ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpret Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਬੁੱਧਵਾਰ ਦਾ ਤੇ ਕਾਫੀ ਦਿਨਾਂ ਤੋਂ ਜਿਹੜਾ ਮੈਂ ਵਲੌਗ ਜ਼ਿਆਦਾ ਸ਼ੂਟ ਨਹੀਂ ਕਰ ਪਾਉਂਦੀ ਸੀਗੀ। ਪਹਿਲਾਂ ਕਿਸ਼ੂ ਬਿਮਾਰ ਸੀਗਾ, ਉਹ ਥੋੜ੍ਹਾ ਠੀਕ ਹੋ ਕੇ ਸਕੂਲ ਗਿਆ ਤੇ ਉਸ ਤੋਂ ਬਾਅਦ ਉਹਦੇ ਪਾਪਾ ਦੀ ਸਿਹਤ ਖਰਾਬ ਹੋ ਗਈ ਸੀਗੀ ਤੇ ਫਿਰ ਹੁਣ ਕਈ ਦਿਨ ਤੋਂ ਉਹ ਰੈਸਟ ਤੇ ਆ ਤੇ ਉਹਨਾਂ ਨੂੰ ਵੀ ਦਵਾਈ ਵਗੈਰਾ ਰੈਗੂਲਰ ਚੱਲ ਰਹੀ ਹੈ। ਤੇ ਅੱਜ ਕੱਲ੍ਹ ਇਹ ਜਿਹੜਾ ਹੈ ਬੁਖਾਰ ਬਹੁਤ ਖਤਰਨਾਕ ਹੈ ਜੀ। ਇਹਦੇ 'ਚ ਇੱਕ ਦਿਨ ਦੇ ਬੁਖਾਰ ਨਾਲ ਇੱਕਦਮ ਤੁਹਾਡੇ ਸੈੱਲ ਵਗੈਰਾ ਘੱਟ ਜਾਂਦੇ ਤੇ ਬਹੁਤ ਜ਼ਿਆਦਾ ਵੀਕਨੈਸ ਹੋ ਜਾਂਦੀ ਹੈ। ਐਦਾਂ ਹੀ ਹੋਇਆ ਸਾਡੇ ਪਰਿਵਾਰ 'ਚ ਵੀ। ਪਰਮਾਤਮਾ ਕਰੇ ਕਿਸੇ ਦੁਸ਼ਮਣ ਦੇ ਘਰ 'ਚ ਵੀ ਇਹ ਬਿਮਾਰੀਆਂ ਨਾ ਆਵੇ। ਇਹਦੇ ਨਾਲ ਪੂਰੀ ਲਾਈਫ ਤੁਹਾਡੀ ਬਹੁਤ ਡਿਸਟਰਬ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਮੈਂਟਲੀ ਵੀ, ਤੇ ਪੈਸਿਆਂ ਦਾ ਚਲੋ ਜਿਹੜਾ ਹੁੰਦਾ ਹੁੰਦਾ ਹੀ ਹੈ, ਪਰ ਮੈਂਟਲੀ ਵੀ ਬਹੁਤ ਟੈਨਸ਼ਨ ਰਹਿੰਦੀ ਹੈ ਇਸ ਚੀਜ਼ ਦੀ। ਤੇ ਸਾਹਿਬ ਦੀ ਹੁਣ ਸਿਹਤ 'ਚ ਕਾਫੀ ਫਰਕ ਹੈ ਪਹਿਲਾਂ ਨਾਲੋਂ ਤੇ ਪਰ ਹਲੇ ਰੈਸਟ ਤੇ ਹੀ ਹੈ। ਇੱਕ ਦੋ ਦਿਨ ਹੋਰ ਰੈਸਟ ਕਰੂੰਗੇ, ਉਸ ਤੋਂ ਬਾਅਦ ਫਿਰ ਇਹ ਆਪਣਾ ਕੰਮ ਤੇ ਜਾਇਆ ਕਰੂੰਗੇ। ਫਿਲਹਾਲ ਤਾਂ ਘਰੇ ਹੈ ਜੀ। ਤੇ ਇਹ ਮਾੜਾ ਵਕਤ ਵੀ ਕਿਹੋ ਜਿਹਾ ਹੁੰਦਾ ਨਾ ਵੀ ਮਤਲਬ ਕਿ ਬੰਦੇ ਨੂੰ ਬਹੁਤ strong ਬਣਾ ਦਿੰਦਾ ਇਹ। Strong ਨਹੀਂ ਬਣ ਪਾਉਂਦੇ, ਪਰ ਜਦੋਂ ਮਾੜਾ ਵਕਤ ਹੁੰਦਾ ਨਾ, ਸਾਨੂੰ ਉਹ ਪਰਿਸਥਿਤੀਆਂ ਹੁੰਦੀਆਂ ਇੱਦਾਂ ਦੀਆਂ, ਉਹ ਸਾਨੂੰ ਬਹੁਤ strong ਬਣਾ ਦਿੰਦੀਆਂ। ਇੱਦਾਂ ਹੀ ਹੋਇਆ ਮੇਰੇ ਨਾਲ ਵੀ। ਜਿੱਕਣਾ ਹੁਣ ਪਹਿਲਾਂ ਕਿਸ਼ੂ ਬਿਮਾਰ ਸੀਗਾ ਤੇ ਉਸ ਤੋਂ ਬਾਅਦ ਸਾਹਿਬ ਹੋ ਗਏ ਤੇ ਮੈਂ ਬਹੁਤ ਮਤਲਬ ਕਿ ਪਿਛਲੇ 15 ਦਿਨਾਂ ਤੋਂ ਹੀ ਜਿਹੜੀ ਲਗਾਤਾਰ ਨੱਠ ਦੌੜ 'ਚ ਇਹਨਾਂ ਦੀ ਵੀ ਇਹ ਠੀਕ ਹੋ ਜਾਣ। ਕਦੇ ਇਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਂਦੀ, ਕਦੇ ਫਿਰ ਮੈਡੀਸਿਨ ਲਗਾਉਣੀ ਹੁੰਦੀ, ਕਦੇ ਡਰਿਪ ਚੜ੍ਹਨੀ ਹੁੰਦੀ ਹੈ, ਇਹਦੇ ਵਿੱਚ ਲਗਾਤਾਰ ਲੱਗੀ ਰਹੀ ਹਾਂ। ਤੇ ਉਹਦੇ ਨਾਲ ਮੈਂ ਜਿਹੜੀਆਂ ਮੈਨੂੰ ਖੁਦ ਦੀਆਂ ਤਕਲੀਫਾਂ ਦੀਆਂ ਬਿਲਕੁਲ ਵੀ ਫੀਲ ਨਹੀਂ ਹੋਈਆਂ ਤੇ ਮੈਂ strong ਜਿਹੀ ਹੋ ਗਈ ਇਹਨਾਂ ਨਾਲ ਨੱਠ ਭੱਜ ਜਿਹੀ ਕਰਨ ਨਾਲ। ਮੈਨੂੰ ਜਿਹੜੀ ਖੁਦ ਦੀ ਤਕਲੀਫ ਹੈ ਮੇਰੀ ਆਪਣੀ ਫਿਜ਼ੀਕਲ, ਉਹ ਮੈਨੂੰ ਬਿਲਕੁਲ ਵੀ ਫੀਲ ਨਹੀਂ ਹੋਈਆਂ ਓਨੇ ਦਿਨ। ਤੇ ਸਾਹਿਬ ਲਈ ਇਹ ਬਣਾਇਆ ਸੀਗਾ ਮੈਂ ਪਪੀਤੇ ਤੇ ਗਲੋ ਦਾ ਪਾਣੀ। ਇਹ ਪਿਲਾਉਣਾ ਇਹਨਾਂ ਨੂੰ ਦੋ ਵਾਰ 'ਚ, ਬਣਾ ਕੇ ਰੱਖਿਆ, ਥੋੜ੍ਹਾ ਠੰਡਾ ਹੋ ਜਾਵੇ ਫਿਰ ਦਿੰਦੀ ਹਾਂ। ਕੱਪੜੇ ਧੋ ਕੇ ਗਈ ਸੀਗੀ, ਬਸ ਨੱਠ ਭੱਜ 'ਚ ਕੰਮ ਹੁੰਦਾ ਹੈ ਜੋ ਵੀ ਕਰਦੀ ਹੁੰਦੀ ਹਾਂ। ਤੇ ਉਸ ਤੋਂ ਬਾਅਦ 2-2 ਘੰਟੇ ਬਾਅਦ ਮੈਡੀਸਿਨ ਵਗੈਰਾ ਦੇਣੀ ਹੁੰਦੀ ਹੈ। ਸੁੱਕ ਗਏ ਹੁਣ ਕੱਪੜੇ, ਇਹਨਾਂ ਨੂੰ ਚੱਕ ਦੇਵਾਂ। ਕਿਸ਼ੂ ਦੀ ਡਰੈਸ ਹੈ ਵੈਸੇ ਸਕੂਲ ਦੀ। ਤੇ ਹੁਣ ਮੈਂ ਸਾਹਿਬ ਨੂੰ ਫਰੂਟ ਵਗੈਰਾ ਕੱਟ ਕੇ ਦਿੱਤੇ ਆ। ਇਹਦੇ ਵਿੱਚ ਜਿਹੜਾ ਡਾਈਟ ਦਾ ਵਿਸ਼ੇਸ਼ ਧਿਆਨ ਰੱਖਣਾ ਪੈਂਦਾ ਹੈ, ਮਤਲਬ ਕਿ ਅਸੀਂ ਨਾਰਮਲ ਖਾਣਾ ਘੱਟ ਦਿੰਦੇ ਆ ਇਹਨਾਂ ਨੂੰ ਤੇ ਜ਼ਿਆਦਾ ਲਿਕੁਇਡ ਡਾਈਟ ਕਿਹਾ ਡਾਕਟਰ ਨੇ ਵੀ ਜਿੱਦਾਂ ਆਪਣਾ ਖਿਚੜੀ ਦੇ ਦਿਓ, ਦਾਲ ਦੇ ਦਿਓ, ਨਾਰੀਅਲ ਪਾਣੀ ਦੇ ਦਿਓ, ਕੀਵੀ ਫਰੂਟ ਜਾਂ ਇੱਕ ਡਰੈਗਨ ਫਰੂਟ, ਇਹ ਜਿਹੀਆਂ ਚੀਜ਼ਾਂ। ਤੇ ਮੈਂ ਇੱਕ ਦਿੰਦੀ ਹਾਂ ਜੀ ਇਹਨਾਂ ਨੂੰ ਬੱਕਰੀ ਦਾ ਦੁੱਧ, ਪਿੰਡ ਤੋਂ ਮੰਗਵਾਉਂਦੀ ਹਾਂ ਡੇਲੀ, ਤੇ ਉਹ ਵੀ ਇਹਨਾਂ ਨੂੰ ਦਿੰਦੀ ਹਾਂ ਇਹਨਾਂ ਦੀ ਡਾਈਟ ਵਿੱਚ, ਤਾਂ ਕਿ ਜਿੰਨਾ ਲਿਕੁਇਡ ਇਹਨਾਂ ਦੇ ਅੰਦਰ ਜਾ ਸਕੇ ਨਾ, ਉਨਾ ਛੇਤੀ ਡਾਕਟਰ ਕਹਿੰਦੇ ਵੀ ਰਿਕਵਰ ਹੁੰਦਾ ਬੰਦਾ। ਇਸ ਕਰਕੇ ਫਿਰ ਉਹ ਦੁੱਧ ਵਗੈਰਾ ਡੇਲੀ ਆਉਂਦਾ ਏ। ਮੇਰਾ ਭਤੀਜਾ ਟਿਊਸ਼ਨ ਨੂੰ ਆਉਂਦਾ ਏ ਤੇ ਨਾਲ ਹੀ ਲੈ ਆਉਂਦਾ ਏ, ਤੇ ਕਿਸ਼ੂ ਨੇ ਵੀ ਟਿਊਸ਼ਨ ਜਾਂਦੇ ਆ, ਉੱਥੇ ਤੋਂ ਫੜ ਲੈਂਦੇ ਆ ਉਹ ਤੋਂ। ਬਾਕੀ ਹੋਰ ਕੁਝ ਖਾਸ, ਵੈਸੇ ਤਾਂ ਖਾਣ ਨੂੰ ਭੁੱਖ ਵੀ ਨਹੀਂ ਲੱਗਦੀ ਜਿਹੜੇ ਬੰਦੇ ਨੂੰ ਮਤਲਬ ਕਿ ਬੁਖਾਰ ਵਗੈਰਾ ਹੁੰਦਾ ਏ, ਪਰ ਫਿਰ ਵੀ ਆਪਣੇ ਵੱਲੋਂ ਜਿੰਨਾ ਹੁੰਦਾ ਏ ਤਾਂ ਉਹਨਾਂ ਨੂੰ ਫਰੂਟ ਡਾਈਟ 'ਤੇ ਹੀ ਰੱਖਿਆ ਜਾਂਦਾ ਏ, ਤਾਂ ਕਿ ਵੀ ਪਚਣ 'ਚ ਨਾ ਖਾਣਾ ਜਲਦੀ ਪਚ ਜਾਣ, ਇੱਦਾਂ ਦਾ ਹੀ ਖਾਣਾ ਦੇਣਾ, ਜ਼ਿਆਦਾ ਹੈਵੀ ਖਾਣਾ ਨਹੀਂ ਦਿੱਤਾ ਜਾਂਦਾ ਇਸ ਵਿੱਚ। ਤੇ ਬਹੁਤ ਫਰਕ ਹੈ ਹੁਣ ਅੱਗੇ ਨਾਲੋਂ। ਇੱਕ ਦੋ ਦਿਨ ਦੀ ਹੋਰ ਰੈਸਟ ਤੋਂ ਬਾਅਦ ਫਿਰ ਇਹ ਪ੍ਰੋਪਰ ਠੀਕ ਹੋ ਜੂਗੇ। ਬਾਕੀ ਵੀਕਨੈਸ ਕਾਫੀ ਹੋ ਜਾਂਦੀ ਹੈ, ਇਹਨੂੰ ਟਾਈਮ ਲੱਗਦਾ ਰਿਕਵਰ ਹੋਣ ਨੂੰ।